DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਸਾਰੀਆਂ ਰਾਜਨੀਤਿਕ ਪਾਰਟੀਆਂ 2024 ਦੀਆਂ ਚੋਣਾਂ ਨੂੰ ਲੈ ਕੇ ਪੱਬਾਂ ਭਾਰ ਹੋਈਆਂ ਨੇ ਤੇ ਅੱਜ ਪਠਾਨਕੋਟ ਦੇ ਵਿੱਚ ਸਾਡੇ ਨਾਲ ਕੈਬਨਿਟ ਮੰਤਰੀ punjab Lal Chand Kataruchakk ਜੀ ਮੌਜੂਦ ਨੇ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਕਿਵੇਂ ਦੀ ਕੰਪੇਨ ਜਿਹੜੀ ਹੈ Aam Aadmi Party ਦੀ punjab ਦੇ ਵਿੱਚ ਔਰ ਚਾਹੇ ਲੋਕ ਸਭਾ ਗੁਰਦਾਸਪੁਰ ਦੇ ਵਿੱਚ ਜਿਹੜੀ ਚੱਲ ਰਹੀ ਹੈ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ Dainik Savera 'ਚ।
Thank you, ਮਿਹਰਬਾਨੀ।
9 ਹਲਕੇ ਨੇ ਆਪਣਾ ਲੋਕ ਸਭਾ ਗੁਰਦਾਸਪੁਰ ਦੇ, ਕਿਵੇਂ ਦੀ ਜਿਹੜੀ ਕੰਪੇਨ ਹੈ 2024 ਦੇ ਚੋਣਾਂ ਨੂੰ ਲੈ ਕੇ ਚੱਲ ਰਹੀ ਹੈ ਆਪਣੀ?
ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ Aam Aadmi Party ਨੇ ਰਵਾਇਤੀ ਪਾਰਟੀਆਂ ਨੂੰ ਮੁੱਦਿਆਂ ਦੀ ਰਾਜਨੀਤੀ ਕਰਨ ਤੇ ਲੈ ਆਂਦਾ। ਜਿਹੜੀ bjp, ਜਿਹੜਾ ਮੋਦੀ ਸਾਹਿਬ ਇਹ ਗੱਲ ਕਹਿੰਦੇ ਸਨ ਵੀ ਮੁਫਤ ਦੀਆਂ ਰਿਉੜੀਆਂ ਵੰਡਦੇ ਆ, ਅੱਜ ਮੋਦੀ ਵੀ ਗਰੰਟੀ ਸ਼ਬਦ ਦਾ ਇਸਤੇਮਾਲ ਕਰਨ ਲੱਗ ਪਿਆ। ਸੋ ਇਸ ਕਰਕੇ ਗੁਰਦਾਸਪੁਰ ਪਾਰਲੀਮੈਂਟਰੀ ਹਲਕਾ, ਜਿੱਥੋਂ ਲੰਬਾ ਸਮਾਂ bjp ਨੂੰ ਗੁਰਦਾਸਪੁਰ ਦਾ ਕੋਈ ਧੀ ਪੁੱਤ ਨਹੀਂ ਮਿਲਿਆ, delhi ਤੋਂ ਬੰਬੇ ਤੋਂ ਲਿਆ ਕੇ ਲੋਕਾਂ ਨੂੰ ਖੜ੍ਹੇ ਕਰਦੇ ਰਹੇ ਆ। ਸੋ ਅੱਜ Aam Aadmi Party ਨੇ ਇੱਕ ਮੁੱਦਿਆਂ ਦੀ ਰਾਜਨੀਤੀ ਦੇ ਉੱਤੇ ਜਿਹੜਾ ਆ ਉਹ ਲੋਕਾਂ ਦਾ ਧਿਆਨ ਵੀ ਖਿੱਚਿਆ ਤੇ ਰਾਜਨੀਤਿਕ ਪਾਰਟੀਆਂ ਨੂੰ ਵੀ ਮਜਬੂਰ ਕੀਤਾ। ਸੋ ਮੈਂ ਸਮਝਦਾ ਵੀ 9 ਵਿਧਾਨ ਸਭਾ ਹਲਕੇ ਗੁਰਦਾਸਪੁਰ ਪਾਰਲੀਮੈਂਟ ਦੇ ਅੰਦਰ ਜਿਹੜੇ ਪੈਂਦੇ ਆ, ਹਰ ਡੇ ਬਾਈ ਡੇ Aam Aadmi Party ਦੀ ਜਿਹੜੀ ਚੋਣ ਮੁਹਿੰਮ ਹੈ ਉਹ ਆਪਣੇ ਟੀਚਿਆਂ ਵਾਲੇ ਪਾਸੇ ਵੱਧਦੀ ਜਾ ਰਹੀ ਹੈ। ਸੋ ਹਰ ਰੋਜ਼ ਸੈਂਕੜਿਆਂ ਦੀ ਗਿਣਤੀ 'ਚ ਸਾਡੀਆਂ ਸਭਾਵਾਂ, ਥੱਲੇ ਸਾਡੇ ਬਲਾਕ ਪ੍ਰੈਜ਼ੀਡੈਂਟ, ਬਲਾਕ ਪ੍ਰਭਾਰੀ, ਵਿੰਗਾਂ ਦੇ ਇੰਚਾਰਜ ਔਰ ਖੁਦ ਜਿਹੜੇ ਹਲਕਾ ਇੰਚਾਰਜ ਨੇ, ਮੈਂ ਵੀ ਹਾਂ, ਸਾਰੇ ਅਸੀਂ ਲਗਾਤਾਰ ਹਰ ਰੋਜ਼ ਹਜ਼ਾਰਾਂ ਲੋਕਾਂ ਨੂੰ ਮੋਬਿਲਾਈਜ਼ ਕਰਕੇ ਅਸੀਂ ਉਹਨਾਂ ਦੇ ਜਾ ਕੇ ਵਿੱਚ ਬੋਲਦੇ ਹਾਂ, ਜਲਸਿਆਂ ਦੇ ਰੂਪ ਦੇ ਵਿੱਚ, ਰੋਡ ਸ਼ੋਅ ਦੇ ਰੂਪ ਦੇ ਵਿੱਚ, ਸੱਥ ਚਰਚਾ ਦੇ ਰੂਪ ਦੇ ਵਿੱਚ। ਸੋ ਲਗਾਤਾਰ ਲੋਕਾਂ 'ਚ ਜਾ ਰਹੇ ਹਾਂ। ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ Aam Aadmi Party ਦੇ ਵੱਲ ਨੌਜਵਾਨ ਵਰਗ ਜਿਹੜਾ ਵਿਸ਼ੇਸ਼ ਰੁਚੀ ਰੱਖ ਰਿਹਾ। ਹਰ ਰੋਜ਼ ਮਤਲਬ ਵੱਡੀ ਤਾਦਾਦ ਦੇ ਵਿੱਚ ਯੂਥ ਜਿਹੜਾ Aam Aadmi Party ਨਾਲ ਜੁੜ ਰਿਹਾ। ਉਹਦਾ ਕਾਰਨ ਅਸਲ 'ਚ ਇਹ ਆ ਕਿ Aam Aadmi Party ਨੇ ਜਿਹੜਾ punjab ਦੇ ਅੰਦਰ ਨੌਕਰੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਤੇ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇਮਾਨਦਾਰੀ ਹੈ, ਅੱਜ ਉਹਦੇ ਤੋਂ ਹਰ ਪੰਜਾਬੀ ਕਾਇਲ ਹੈ। ਸੋ ਇਸ ਕਰਕੇ ਮਤਲਬ ਅੱਜ ਹਰ ਜਾਤ, ਬਰਾਦਰੀ, ਧਰਮ ਦਾ ਜਿਹੜਾ ਇਨਸਾਨ ਹੈ ਉਹ ਪੰਜਾਬੀ ਹੈ। 600 ਯੂਨਿਟ ਬਿਜਲੀ ਦਾ ਉਹ ਉਹਨੂੰ ਮਤਲਬ ਜਿਹੜੀ ਹੈ ਫ੍ਰੀ ਮਿਲ ਰਹੀ ਹੈ। ਸੋ ਮੈਨੂੰ ਲੱਗਦਾ ਹੈ ਵੀ ਜਿਹੜੇ ਗੁੱਡ ਗਵਰਨੈਂਸ Aam Aadmi Party ਨੇ ਦਿੱਤੀ ਆ, ਉਹਦਾ ਮੁਕਾਬਲਾ ਨਹੀਂ ਹੈ ਕੋਈ। ਅੱਜ congress ਔਰ bjp ਦੇ ਕੋਲ ਸਿਰਫ ਨਿੱਜੀ ਹਮਲਿਆਂ ਦੀ ਰਾਜਨੀਤੀ ਹੈ। ਮਤਲਬ ਬਾਕੀ ਜੇ ਤੁਸੀਂ ਕਹਿ ਲਓ ਵੀ ਕੋਈ punjab ਲਈ ਕੀਤਾ ਹੋਵੇ, ਇਹ ਉਹੀ congress ਹੈ ਜਿਹਦੇ ਵੱਡੇ ਲੀਡਰ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵਾਅਦਾ ਕੀਤਾ ਸੀ, ਕੈਪਟਨ ਨੇ ਸਹੁੰ ਚੱਕੀ ਤੇ ਮੇਰੀ ਨੌਕਰੀ ਪੱਕੀ। ਤੇ ਜਦੋਂ ਉਹ ਨਸ਼ਾ ਮੁਕਾਉਣ ਦੇ ਸਹੁੰ ਖਾ ਰਿਹਾ ਸੀਗਾ ਕੈਪਟਨ ਸਾਹਿਬ, ਤੇ ਸੁੱਖੀ ਰੰਧਾਵਾ ਸਭ ਤੋਂ ਵੱਧ ਚੀਕਾਂ ਮਾਰਦਾ ਸੀ, ਉਦੋਂ ਇਹ ਨਾਲ ਖੜਾ ਸੀ ਮਤਲਬ ਕੈਪਟਨ ਸਾਹਿਬ ਦੇ। ਅੱਜ ਕੈਪਟਨ bjp 'ਚ ਹੈ ਔਰ punjab ਦਾ ਜੋ ਹਾਲ ਉਹਨੇ ਕੀਤਾ 5 ਸਾਲਾਂ ਦੇ ਅੰਦਰ, ਉਹ ਸਭ ਨੂੰ ਪਤਾ। ਸੋ ਮੈਨੂੰ ਲੱਗਦਾ ਕਿ ਸਹਿਜੇ ਸਹਿਜੇ ਜਿਹੜਾ ਗੁੱਡ ਗਵਰਨੈਂਸ ਦਾ ਸਪੇਸ ਖਾਲੀ ਸੀਗਾ, ਆਮ ਸ਼ਹਿਰੀ, ਆਮ ਸਿਵਲ ਸੁਸਾਇਟੀ ਦਾ ਵਿਅਕਤੀ ਜਿਹੜਾ ਇਹ ਸੋਚਦਾ ਸੀਗਾ ਵੀ ਕਿਤੇ ਨਾ ਕਿਤੇ ਕੋਈ ਜਿਹੜੀ ਗੁੱਡ ਗਵਰਨੈਂਸ ਹੈ ਉਹ ਨਹੀਂ ਮਿਲ ਰਹੀ, arvind kejriwal ਜੀ ਉਹਦੇ ਨਾਇਕ ਨੇ। ਉਹਨਾਂ ਨੇ ਦੀ ਸ਼ੁਰੂਆਤ delhi ਤੋਂ ਕੀਤੀ, ਅੱਜ punjab 'ਚ ਹੈ। ਸੋ ਲਗਾਤਾਰ ਜਿਹੜਾ ਆ ਲੋਕਾਂ ਦੇ ਅੰਦਰ Aam Aadmi Party ਦੇ ਮੁੱਦਿਆਂ ਦੀ ਪੋਲੀਟੀਸ਼ਨ, ਅਸੂਲਾਂ ਦੀ ਪੋਲੀਟੀਸ਼ਨ, ਔਰ ਮੈਂ ਸਮਝਦਾ ਵੀ ਅੱਜ ਲੋਕ ਵੀ ਇਹਦੇ ਪਿੱਛੇ ਗੋਲਬੰਦ ਹੋ ਰਹੇ ਆ। ਔਰ ਗੁਰਦਾਸਪੁਰ ਹਲਕੇ ਚੋਂ ਖਾਸ ਕਰਕੇ ਸਾਡਾ ਨੌਜਵਾਨ ਚਿਹਰਾ, ਜਿਹਦੇ ਮੂੰਹ 'ਚ ਜ਼ਬਾਨ ਵੀ ਹੈ, ਜਿਹਨੂੰ ਗੱਲ ਕਰਨ ਦੀ ਜਾਂਚ ਵੀ ਹੈ, ਔਰ punjab ਸਰਕਾਰ ਇੱਕ ਪਾਸੇ ਹੈ, 13 ਦੀ 13 ਸਾਡੇ ਐਮਪੀ ਜਿੱਤ ਕੇ ਜਾਣਗੇ, ਤੇ ਜਿਹੜਾ 18,000 ਕਰੋੜ ਰੁਪਈਆ ਸਾਡਾ punjab ਦਾ ਡੱਕ ਕੇ ਬੈਠੀ ਹੈ ਕੇਂਦਰ ਦੀ ਸਰਕਾਰ, ਉਹ ਵੀ ਵਾਪਸ ਲੈ ਕੇ ਆਵਾਂਗੇ। ਸੋ ਮੈਨੂੰ ਲੱਗਦਾ ਵੀ ਅਸੀਂ ਇੱਕ ਸ਼ਾਨਦਾਰ ਪ੍ਰਦਰਸ਼ਨ ਤੋਂ ਬਾਅਦ ਇੱਕ ਸ਼ਾਨਦਾਰ ਵਿਕਟਰੀ ਵੀ ਕਰਾਂਗੇ ਗੁਰਦਾਸਪੁਰ ਹਲਕੇ ਦੇ ਅੰਦਰ।
ਜੇਕਰ ਗੱਲ ਲੋਕ ਸਭਾ ਗੁਰਦਾਸਪੁਰ ਦੀ ਕੀਤੀ ਜਾਵੇ ਤੇ ਸਾਰੀਆਂ ਪਾਰਟੀਆਂ ਜਿਹੜੀ ਚੋਣ ਪ੍ਰਚਾਰ ਆਪਣਾ ਬਿਲਕੁਲ ਚਰਮ ਸੀਮਾ ਤੇ ਕਰ ਰਹੀਆਂ ਨੇ, ਤੇਜ਼ ਤਰਾਰ ਦੇ ਨਾਲ ਕਰ ਰਹੀਆਂ ਨੇ, ਪਰ ਇੱਕ ਪਾਸੇ ਸੁਖਜਿੰਦਰ ਰੰਧਾਵਾ congress ਤੋਂ, ਆਪਣਾ Aam Aadmi Party ਤੋਂ ਸ਼ੈਰੀ ਕਲਸੀ ਜੀ ਜਿਹੜੇ ਕਿ ਐਮਐਲਏ ਬਟਾਲਾ ਵੀ ਨੇ, ਤੇ ਤੀਸਰੇ ਪਾਸੇ ਦਿਨੇਸ਼ ਸਿੰਘ ਬੱਬੂ ਜੀ ਤੇ ਚੌਥੇ ਪਾਸੇ ਦਲਜੀਤ ਸਿੰਘ ਚੀਮਾ ਜੀ। ਤੁਸੀਂ ਕਿਵੇਂ ਦੇਖਦੇ ਹੋ, ਕੀ ਇਫੈਕਟ ਕੀ ਪਵੇਗਾ, ਕਿਉਂਕਿ ਸਾਰੇ ਸਾਰੇ ਪੰਜਾਬੀ ਚ ਕਹੀਏ ਤਾਂ ਚੋਟੀ ਲੀਡਰ ਮੰਨੇ ਜਾਂਦੇ ਨੇ?
ਨਹੀਂ, ਅਸਲ 'ਚ ਲੀਡਰ ਦੀ ਚੋਟੀ ਦੀ ਗੱਲ ਨਹੀਂ ਹੈ। ਬੇਸਿਕਲੀ ਗੱਲ ਇਹ ਹੈ ਵੀ ਲੋਕ ਅੱਜ ਲੀਡਰ ਦੀ ਥਾਂ ਅੱਜ ਲੋਕ ਮੁੱਦਿਆਂ ਦੀ ਰਾਜਨੀਤੀ ਵੱਲ ਆ ਰਹੇ, ਜਿੱਦਾਂ ਮੈਂ ਆਪਣਾ ਜ਼ਿਕਰ ਕੀਤਾ ਸੀਗਾ। ਆਮ ਜਦੋਂ ਮੁੱਦਿਆਂ ਦੀ ਰਾਜਨੀਤੀ ਹੁੰਦੀ ਆ, ਫਿਰ ਸਧਾਰਨ ਤੋਂ ਸਧਾਰਨ ਬੰਦਾ ਵੀ ਜਿੱਤ ਜਾਂਦਾ। Aam Aadmi Party ਦੇ ਅੰਦਰ ਉਹ ਵਿਅਕਤੀ ਐਮਐਲਏ ਬਣੇ ਆ ਜਿਨ੍ਹਾਂ ਦੇ ਪਰਿਵਾਰ 'ਚ ਕਦੀ ਪੋਲੀਟੀਕਲੀ ਕੋਈ ਮਾਹੌਲ ਰਿਹਾ ਹੀ ਨਹੀਂ ਹੈ। ਸੋ ਇਸ ਕਰਕੇ ਅੱਜ ਲੋਕ ਗੁੱਡ ਗਵਰਨੈਂਸ ਵੱਲ, ਮੁੱਦਿਆਂ ਵੱਲ ਦੇਖ ਰਹੇ, ਤੇ ਮੈਨੂੰ ਲੱਗਦਾ ਸੈਰੀ ਕਲਸੀ ਸਾਡਾ ਵੱਡਾ ਕੱਦ ਹੈ, punjab ਦੇ ਅੰਦਰ ਯੂਥ ਦਾ ਵਾਈਸ ਪ੍ਰੈਜ਼ੀਡੈਂਟ ਹੈ ਔਰ Aam Aadmi Party ਦਾ ਉਪ ਪ੍ਰਧਾਨ ਹੈ। ਸੋ ਕਿਸੇ ਵੀ ਰੂਪ 'ਚ ਉਹਦਾ ਮੁਕਾਬਲਾ ਕੋਈ ਨਹੀਂ। ਰੰਧਾਵੇ ਨੇ ਉਹਦਾ ਕੀ ਮੁਕਾਬਲਾ ਕਰਨਾ? ਰੰਧਾਵੇ ਨੇ ਉਹਦਾ ਕੀ ਮੁਕਾਬਲਾ ਕਰਨਾ ਜਿਹਨੇ ਮਤਲਬ ਡੇਰੇ ਦੇ ਅੰਦਰ ਲੱਖਾਂ ਰੁਪਈਏ ਲੈ ਕੇ ਪੰਚਾਇਤਾਂ ਚੁਣੀਆਂ ਨੇ? ਉਹ ਆਡੀਓ ਉਹਦੀਆਂ ਆਉਂਦੀਆਂ ਰਹੀਆਂ ਨੇ ਵੀ ਪੈਸੇ ਲੈ ਕੇ ਪੰਚਾਇਤਾਂ ਚੁਣੀਆਂ ਉਹਨਾਂ ਨੇ। ਸੋ ਇਸ ਕਰਕੇ ਜਿਹੜੀ ਦਬਕੇ ਦੀ ਰਾਜਨੀਤੀ ਹੈ, ਜਿਹੜੀ ਧੌਂਸ ਦੀ ਰਾਜਨੀਤੀ ਹੈ, ਉਹਦੇ ਤੋਂ ਅੱਕੇ ਨੇ ਲੋਕ। ਅੱਜ ਲੋਕ ਪਿਆਰ ਮੁਹੱਬਤ ਦੀ ਰਾਜਨੀਤੀ, ਮੁੱਦੇ ਦੀ ਰਾਜਨੀਤੀ ਚ ਆ ਰਹੇ ਆ। ਸੈਰੀ ਕਲਸੀ ਕੱਦ ਦਾ ਸਵਾਲ ਨਹੀਂ, ਵੱਡਾ ਕੱਦ ਆ, ਬਾਕੀਆਂ ਦਾ ਕੱਦ ਹੀ ਬੌਣਾ ਉਹਦੇ ਅੱਗੇ। bjp ਦੇ ਉਮੀਦਵਾਰ ਨੂੰ ਤਿੰਨ ਵਾਰੀ ਲੋਕਾਂ ਨੇ ਐਮਐਲਏ ਬਣਾਇਆ ਤੇ ਜੋ ਠੱਗਿਆ ਮਹਿਸੂਸ ਕਰ ਰਹੇ ਨੇ ਸੁਜਾਨਪੁਰ ਦੇ, ਉਹ ਸਭ ਦੇ ਸਾਹਮਣੇ ਆ। ਸੋ ਮੈਂ ਕਹਿ ਸਕਦਾ ਵੀ ਅਸੀਂ ਇੱਕ ਸ਼ਾਨਦਾਰ ਇਤਿਹਾਸ ਨੂੰ ਸਿਰਜਾਂਗੇ ਔਰ ਇੱਕ ਮਤਲਬ ਰੋਸ਼ਨ ਵਿਕਟਰੀ ਜਿਹੜੀ ਆ ਉਹ 4 ਜੂਨ ਨੂੰ ਗੁਰਦਾਸਪੁਰ ਦੇ ਲੋਕ ਦੇਣਗੇ Aam Aadmi Party ਨੂੰ।
punjab ਤੋਂ ਬਾਹਰ ਜੇ ਗੱਲ ਕੀਤੀ ਜਾਵੇ ਤਾਂ ਇੰਡੀਆ ਗੱਠਜੋੜ ਦਾ ਜਿਹੜਾ ਕਿ ਦਾਅਵਾ ਕਰ ਰਹੀ ਹੈ Aam Aadmi Party ਤੇ ਚਾਹੇ ਹੋਰ ਕੋਈ ਸਰਕਾਰਾਂ ਹੋਣ, ਪਾਰਟੀਆਂ ਹੋਣ, ਪਰ punjab ਦੇ ਵਿੱਚ ਉਸ ਚੀਜ਼ ਦਾ ਇਫੈਕਟ ਦੇਖਣ ਨੂੰ ਮਿਲੇਗਾ, ਕਿਉਂਕਿ bjp ਇੱਕ ਪਾਸੇ 400 ਪਾਰ ਦਾ ਨਾਅਰਾ ਦੇ ਰਹੀ ਹੈ ਤੇ punjab 'ਚ Aam Aadmi Party ਜਿਹੜੀ ਹੈ 13-0 ਦਾ ਨਾਅਰਾ ਦੇ ਰਹੀ ਹੈ। ਕੁਝ ਇਫੈਕਟ ਜਿਹੜਾ ਕਿ ਦੇਖਣ ਨੂੰ punjab ਦੇ ਵਿੱਚ ਮਿਲੇਗਾ ਇਸ ਚੀਜ਼ ਦਾ?
bjp ਨੇ 15 ਲੱਖ, 15-15 ਲੱਖ ਦਾ ਵੀ ਨਾਅਰਾ ਦਿੱਤਾ ਸੀਗਾ।
bjp ਨੇ 2 ਕਰੋੜ ਨੌਕਰੀਆਂ ਦਾ ਵੀ ਨਾਅਰਾ ਦਿੱਤਾ ਸੀਗਾ। ਸੋ ਇਹ ਨਾਅਰੇ ਦੇਣ ਦਾ ਸਵਾਲ ਨਹੀਂ, ਅੱਜ ਭਾਵੇਂ 400 ਛੱਡ ਕੇ 500 ਦਾ ਵੀ ਦੇ ਲੈਣ ਉਹ, ਉਹਨਾਂ ਦੀ ਪਾਰਟੀ, ਉਹਨਾਂ ਦੀ ਜ਼ਬਾਨ ਹੈ, ਉਹਨਾਂ ਨੂੰ ਕੌਣ ਡੱਕ ਸਕਦਾ, ਜੋ ਮਰਜ਼ੀ ਦੇ ਲੈਣ। ਹਕੀਕਤ ਇਹ ਹੈ ਕਿ bjp ਬਹੁਤ ਵੱਡੀ ਪੱਧਰ ਤੇ ਲੂਜ਼ ਕਰ ਰਹੀ ਹੈ। ਦੇਸ਼ ਦੇ ਅੰਦਰ ਜਿੰਨੀ ਮਹਿੰਗਾਈ ਹੈ, ਜਿੰਨੀ ਬੇਰੁਜ਼ਗਾਰੀ ਹੈ ਔਰ ਜਿੰਨੀ ਮਤਲਬ ਜਿਹੜੀ ਹੈ ਸੋਸ਼ਲ ਬੌਂਡਿੰਗ ਖਰਾਬ ਕੀਤੀ ਹੈ bjp ਨੇ, ਅੱਜ ਦੇਸ਼ ਦਾ ਆਮ ਸ਼ਹਿਰੀ ਜਿਹੜਾ ਆ ਉਹ ਉਹਨੂੰ ਸੇਕ ਲੱਗ ਰਿਹਾ ਇਸ ਗੱਲ ਦਾ। ਸੋ ਮੈਨੂੰ ਲੱਗਦਾ ਕਿ ਇੰਡੀਆ ਗਠਬੰਧਨ ਬੈਸਟ ਮਤਲਬ ਸਥਿਤੀ 'ਚ ਆਊਗਾ ਔਰ ਲਾਜ਼ਮੀ ਤੌਰ ਤੇ ਸਰਕਾਰ ਵੀ ਇੰਡੀਆ ਗਠਬੰਧਨ ਦੀ ਬਣੇਗੀ, Aam Aadmi Party 'ਚ ਉਹਦਾ ਵੱਡਾ ਪਾਰਟ ਹੋਏਗੀ ਔਰ ਇਹਦਾ ਸਾਨੂੰ delhi, punjab ਦੇ ਨਾਲ ਨਾਲ ਸਾਰੇ ਦੇਸ਼ ਨੂੰ ਵੀ ਲਾਭ ਹੈ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤਗੜੇ ਹੋ ਕੇ Aam Aadmi Party ਨੂੰ ਸਪੋਰਟ ਕਰਨ ਔਰ ਕੱਲ੍ਹ ਅਰਵਿੰਦ ਕੇਜਰੀਵਾਲ ਜੀ ਪਠਾਨਕੋਟ ਆ ਰਹੇ ਨੇ, ਪਠਾਨਕੋਟ ਦੀ ਧਰਤੀ ਤੇ ਉਹਨਾਂ ਨੂੰ ਜੀ ਆਇਆਂ ਵੀ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹਨਾਂ ਦੇ ਵਿਚਾਰ ਸੁਣਨ ਦੇ ਲਈ ਵੀ ਕੱਲ੍ਹ ਜ਼ਰੂਰ ਹੁੰਮ ਹੁਮਾ ਕੇ 2:30 ਵਜੇ ਬਾਲਮੀਕੀ ਚੌਂਕ ਵਿਖੇ ਪਹੁੰਚਣ।
ਤੇ ਜੇਕਰ ਗਰੰਟੀਆਂ ਦੀ ਗੱਲ ਕੀਤੀ ਜਾਵੇ, ਅਜਿਹੀਆਂ ਕਿਹੜੀਆਂ ਗਰੰਟੀਆਂ ਜਿਹੜੀ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ? ਕਿਉਂਕਿ ਮਹਿਲਾਵਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਹਜੇ ਤੱਕ ਵੀ ਪਾਇਆ ਜਾ ਰਿਹਾ ਕਿ 2 ਤੋਂ 2.5 ਸਾਲ ਦੀ ਜਿਹੜੀ ਸਰਕਾਰ ਉਹ ਚੱਲੀ ਹੈ, ਪਰ 1000 ਰੁਪਏ ਜਿਹੜਾ ਮਹੀਨਾ ਉਹ ਨਹੀਂ ਦਿੱਤਾ ਜਾ ਰਿਹਾ। ਦੂਸਰੇ ਪਾਸੇ ਵਿਰੋਧੀ ਪਾਰਟੀਆਂ ਵੀ ਇਸ ਚੀਜ਼ ਨੂੰ ਲੈ ਕੇ ਤੰਜ ਕੱਸਦੀਆਂ ਨੇ।
ਨਹੀਂ, ਵਿਰੋਧੀ ਪਾਰਟੀਆਂ ਦਾ ਮੈਂ ਦੱਸਿਆ, ਕੈਪਟਨ ਨੇ ਸਹੁੰ ਚੱਕੀ ਤੇ ਮੇਰੀ ਨੌਕਰੀ ਪੱਕੀ, ਇਹ 5 ਸਾਲ ਕੈਪਟਨ ਲਾ ਕੇ ਲਾਰੇ ਲੱਪੇ ਚਲਾ ਗਿਆ। ਚੰਨੀ ਸਾਹਿਬ ਆਇਆ, ਉਹਨੇ ਵੀ 3 ਮਹੀਨੇ ਪੂਰੀ ਦੁਕਾਨ ਚਲਾਈ, ਉਹਨੇ ਵੀ ਵੱਡੇ ਵੱਡੇ ਹੋਰਡਿੰਗ ਲਿਖਾਏ ਵੀ 36,000 ਕਾਮੇ ਪੱਕੇ ਕਰਤੇ, ਇੱਕ ਮੁਲਾਜ਼ਮ ਪੱਕਾ ਨਹੀਂ ਕੀਤਾ। ਔਰ bjp ਦੇ ਕਿੰਨੇ ਸਾਲਾਂ ਤੋਂ ਲੱਗੀ ਆਉਂਦਾ, ਉਹਨੇ ਆਪਣੇ ਆਪ ਨੂੰ ਮੰਨ ਹੀ ਲਿਆ ਵੀ ਮੈਂ ਜੁਮਲਾ ਕੀਤਾ। ਸੋ Aam Aadmi Party ਦੇ 2 ਸਾਲ ਅਜੇ ਹੋਏ ਆ, 3 ਸਾਲ ਹੋਰ ਪਏ ਆ। 2 ਸਾਲਾਂ ਦੇ ਅੰਦਰ 43,000 ਨੌਕਰੀਆਂ, 12,700 ਕੱਚਾ ਅਧਿਆਪਕ ਪੱਕਾ ਕੀਤਾ। ਆਹ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਸੜਕ ਸੁਰੱਖਿਆ ਫੋਰਸਾਂ ਲਾਈਆਂ ਨੇ। punjab ਦੇ ਅੰਦਰ ਮਾਫੀਆ ਰਾਜ ਨੂੰ ਖਤਮ ਕਰਨ ਦੇ ਲਈ ਪਹਿਲ ਕਦਮੀਆਂ ਹੋਈਆਂ ਨੇ ਔਰ 600 ਯੂਨਿਟ ਬਿਜਲੀ ਦਾ ਅੱਜ punjab ਦੇ ਲੋਕਾਂ ਨੂੰ ਮਿਲੀ ਬਹੁਤ ਵੱਡੀ ਨਿਆਮਤ ਹੈਗੀ ਆ। 16 ਟੋਲ ਪਲਾਜ਼ੇ ਚੱਕੇ ਆ ਜਿਹੜੇ ਪੁਰਾਣੀ ਸਰਕਾਰਾਂ ਦੇ ਮਿਲੀ ਭੁਗਤ ਕਰਕੇ ਚੱਲਦੇ ਸਨ। ਸੋ ਮਹਿਲਾਵਾਂ ਦੀ ਜਿਹੜੀ ਗਰੰਟੀ ਹੈ ਸਾਡੀਆਂ ਮਾਵਾਂ ਭੈਣਾਂ ਦੀ, ਉਹ ਵੀ ਜਲਦੀ ਪੂਰੀ ਕੀਤੀ ਜਾਏਗੀ ਜੇ 3 ਸਾਲ ਸਰਕਾਰ ਦੇ ਪਏ।
ਮੰਤਰੀ ਸਾਹਿਬ, ਪਠਾਨਕੋਟ ਦੇ ਨਾਲ ਜੁੜਿਆ ਇੱਕ ਮੁੱਦਾ, ਸਭ ਤੋਂ ਵੱਡਾ ਮੁੱਦਾ, 30-30 ਹਜ਼ਾਰ ਰੁਪਏ ਦਾ ਜਿਹੜਾ ਘੁਟਾਲਾ ਹੋਇਆ ਸੀਗਾ ਗ੍ਰਾਂਟਾਂ ਦੇ ਵਿੱਚ ਕੱਚੇ ਮਕਾਨਾਂ ਨੂੰ ਲੈ ਕੇ, ਹਜੇ ਤੱਕ ਉਹਦਾ ਕੋਈ ਵੀ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਬਸ ਇੱਕੋ ਗੱਲ ਕਹੀ ਜਾਂਦੀ ਹੈ ਕਿ ਵਿਜੀਲੈਂਸ ਜਿਹੜੀ ਜਾਂਚ ਹੈ ਉਹਦੀ ਚੱਲ ਰਹੀ ਹੈ, ਪਰ ਹਜੇ ਤੱਕ ਕੋਈ ਉਹਦਾ ਹੱਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਬਸ ਮੈਂ ਇਹ ਸਮਝਦਾ ਵੀ ਇੱਕ ਸਿਆਸੀ ਜਮਾਤ ਨੂੰ, ਚਾਹੇ ਉਹ ਉੱਥੇ ਪਿੰਡ ਦਾ ਸਰਪੰਚ ਹੈ, ਐਮਸੀ ਹੈ, ਕੌਂਸਲਰ ਹੈ, ਐਮਐਲਏ ਹੈ, ਮੰਤਰੀ, ਐਮਪੀ ਹੈ, ਸਿਆਸੀ ਜਮਾਤ ਨੂੰ ਇਸ ਕਿਸਮ ਦੀ ਲੁੱਟ ਨਹੀਂ ਕਰਨੀ ਚਾਹੀਦੀ ਕਿ ਤੁਸੀਂ ਲੋਕਾਂ ਦਾ ਪੈਸਾ ਆਪਣੇ ਜੀਆਂ ਦੇ ਖਾਤਿਆਂ 'ਚ ਪਵਾਵੋ। ਔਰ ਜੋ ਵੀ ਉਹਦੀ ਪ੍ਰਕਿਰਿਆ ਚੱਲ ਰਹੀ ਹੈ, ਇੰਟਰਨਲ ਉਹ ਮੈਟਰ ਹੈਗਾ ਆ, ਔਰ ਇਹਦੇ ਉੱਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਰਿਜ਼ਲਟ ਵੀ ਸਾਹਮਣੇ ਆਉਣਗੇ। ਜਿਨ੍ਹਾਂ ਨੇ ਲੋਕਾਂ ਦਾ ਪੈਸਾ ਖਾਧਾ ਹੈ, Aam Aadmi Party ਨਹੀਂ ਬਖਸ਼ੇਗੀ ਉਹਨਾਂ ਨੂੰ।
ਠੀਕ ਹੈ, ਧੰਨਵਾਦ।
ਸ਼ੁਕਰੀਆ।
ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ Lal Chand Kataruchakk ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਕੀਤੀ। ਤਾਂ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਮੁੱਦਿਆਂ ਦੀ ਜਿਹੜੀ ਰਾਜਨੀਤੀ Aam Aadmi Party ਕਰ ਰਹੀ ਹੈ ਔਰ ਮੁੱਦਿਆਂ ਦੇ ਉੱਤੇ ਹੀ Aam Aadmi Party ਜਿਹੜੀ ਆ ਲੋਕਾਂ ਕੋਲੋਂ ਵੋਟ ਮੰਗ ਰਹੀ ਹੈ। ਇਸੇ ਦੇ ਨਾਲ ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।